ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਸੇਲ ਕਰਨੀ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਬਾਈ। ਅੱਜ ਬਾਈ ਦੋ ਨਗ ਵਿਕਾਊ ਆ ਜੀ?
ਹਾਂਜੀ, ਦੋ ਨਗ ਵਿਕਾਊ।
ਵਪਾਰ ਦਾ ਕੰਮ ਆ ਜੀ?
ਹਾਂਜੀ ਬਾਈ, ਵਪਾਰ ਦਾ।
ਇੱਕ ਨੰਬਰ ਸਿੰਗਲ ਗਾਂ ਸ਼ੁਰੂ ਕਰ ਲੈ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਆ।
ਠੀਕ ਹੈ ਜੀ।
ਤੇ ਕੱਲ ਦੀ ਸੂਈ ਵੀ ਆ।
ਠੀਕ ਹੈ ਜੀ।
ਹਾਂਜੀ, ਹਜੇ ਪ੍ਰੋਪਰ ਖਾਲੀ ਨਹੀਂ ਕੀਤੀ, ਮੰਨ ਲਓ ਵੀ ਆਪਾਂ ਪੰਜ ਛੇ ਕਿਲੋ ਦੁੱਧ ਚੋ ਲੈਨੇ ਇਹਦਾ।
ਠੀਕ ਹੈ ਜੀ।
ਹਾਂਜੀ, ਹਜੇ ਦੋ ਟਾਈਮਾਂ ਦਾ ਬਾਈ।
ਦੋਵਾਂ ਡੰਗਾਂ ਦਾ ਇੱਕ ਡੰਗ ਦਾ ਬਾਈ? ਠੀਕ ਹੈ ਜੀ।
ਮੰਨ ਲਓ ਵੀ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋ ਇਹਨੇ ਖੁੱਲਾ ਦੁੱਧ ਦੇ ਦੇਣਾ।
ਠੀਕ ਹੈ ਜੀ।
ਹਾਂਜੀ, ਪਹਿਲਾ ਸੂਆ ਸੂਈ ਵੀ, ਮਗਰ ਵੱਛੀ ਹੈ ਜੀ।
ਠੀਕ ਹੈ ਜੀ। ਵੱਛੀ ਬਹੁਤ ਪਿਆਰੀ ਮਗਰ ਇਹਦੇ।
ਹਾਂਜੀ, ਡੱਬੀ।
ਜੇਰ ਚ ਆਪਾਂ ਡਨ ਆ ਬਾਈ?
ਹਾਂਜੀ, ਬਿਲਕੁਲ ਓਕੇ, ਆਪਣੇ ਕੋਲੇ ਵੀਡੀਓ ਹੈਗੀ ਬਾਈ।
ਠੀਕ ਆ, ਕੱਢ ਦੀ ਬਾਹਰ ਨੂੰ। ਦੋਸਤੋ, ਪਹਿਲਾ ਸੂਆ ਸੂਈ, ਦੰਦਾਂ ਚੋਂ ਕਿਵੇਂ ਬਾਈ ਇਹ?
ਦੰਦਾਂ ਜਵਾਨ ਹੀ ਹੋਊ ਬਾਈ ਯਾਰ, ਲੋਕ ਦੇ ਘਰੋਂ ਹੀ।
ਠੀਕ ਆ ਜੀ। ਦੋਸਤੋ, ਪਹਿਲਾ ਸੂਆ ਸੂਈ ਆ, ਬਾਈਆਂ ਦਾ ਪੰਜ ਛੇ ਕਿਲੋ ਬੋਲਾ ਕੱਢ ਲਈਦਾ, ਕੱਲ ਦੀ ਸੂਈ ਆ। ਦਰਮਿਆਨੇ ਕੱਦ ਕਾਠ ਚ ਆ, ਵਜੇ ਵਜੇ ਠੀਕ ਆ ਗਈ। ਥਣ ਬਹੁਤ ਸੋਹਣਾ ਲੱਗਿਆ, ਤੁਸੀਂ ਦੇਖ ਸਕਦੇ ਹੋ। ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਮੱਝਾਂ ਵਰਗਾ ਥਣ ਲੱਗਿਆ ਮੋਟਾ। ਸਿੰਗਾ ਸੁੰਗਾ ਦਾ ਬਾਈ ਕੋਈ?
ਜਮਾਂ ਹੀ ਨਹੀਂ ਬਾਈ ਯਾਰ, ਭਾਵੇਂ ਜਵਾਕ ਖੋਲੀ ਫਿਰਨ।
ਠੀਕ ਹੈ ਜੀ। ਦੋਸਤੋ, ਥਣ ਤੋਂ ਨੇੜੇ ਦਿਖਾ ਦਿੰਦੇ ਆ ਕਿ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਥਣ ਬਹੁਤ ਮੋਟਾ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ, ਜਿਵੇਂ ਮੱਝਾਂ ਵਰਗਾ ਥਣ ਲੱਗਿਆ ਹੋਇਆ ਵਾ। ਕੱਲ ਦੀ ਸੂਈ ਆ, ਪੰਜ ਛੇ ਕਿਲੋ ਬਾਈ ਕਹਿੰਦਾ ਬੌਲਾ ਵਾ, ਖਾਲੀ ਕੀਤੀ ਨਹੀਂ ਪ੍ਰੋਪਰ ਆਪਾਂ। ਦੁੱਧ ਪਾ ਦੂ ਦਸ ਤੋਂ ਬਾਰਾਂ ਕਿਲੋ। ਮਗਰ ਵੱਛੀ ਬਹੁਤ ਪਿਆਰੀ ਹੈਗੀ, ਚੰਗੇ ਸੀ। ਫਿਰ ਨਾੜੂਆ ਦੇ ਨਾੜੂਆ ਕੱਚਾ ਹੀ ਪਿਆ, ਵੱਛੀ ਦਾ ਨਾਲ ਹੀ ਆ ਹਜੇ। ਸਿੰਗਾਂ ਦਾ ਬਾਈਆਂ ਦਾ ਕੋਈ ਵੱਟਾ ਨਹੀਂਗਾ। ਬਾਕੀ ਤਸੱਲੀ ਤੁਸੀਂ ਆਪ ਆਏ ਕਰ ਲੈਣੀ, ਸੂਆ ਸੋਇਆ ਪਸ਼ੂ ਆ ਤੇ ਦੋ ਟਾਈਮ ਚਾਰ ਟਾਈਮ ਚੋਕ ਤਸੱਲੀ ਤੁਸੀਂ ਕਰ ਲੈਣੀ ਹੈਗੀ। ਮੁੱਲ ਬਾਈ ਇਹਦਾ?
ਇਹਦਾ ਸੈਂਤੀ ਹਜ਼ਾਰ ਰੁਪਈਆ ਬਾਈ।
ਮਾਣ ਤਾਣ ਵਿੱਚੋਂ ਦੋਸਤੋ, ਸੈਂਤੀ ਹਜ਼ਾਰ ਰੁਪਈਆ ਬਾਈਆਂ ਦਾ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ।
ਕਰ ਦਿਆਂਗੇ ਬਾਈ ਥੋੜਾ।
ਬਾਈ ਦੋ ਨੰਬਰ ਤੇ ਆ ਜਾਈਏ ਜੀ।
ਇਹ ਬਾਈ ਜੀ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ।
ਇਹ ਪੰਜ ਚੌਂ ਦਿਨਾਂ ਦੀ ਕੱਚੀ ਆ।
ਠੀਕ ਹੈ ਜੀ।
ਪਿਛਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ, ਛੇ ਸਾਢੇ ਛੇ ਫੈਂਟਮ ਦੀ ਰਹੀ ਇਹਦੀ।
ਠੀਕ ਹੈ ਜੀ।
ਹਾਂਜੀ, ਤੇ ਐਤਕੀ ਵੀ ਤੇਰਾਂ ਚੌਦਾਂ ਕਿਲੋ ਦਾ ਦੇ ਦੇਣਾ ਨੇ ਆਰਾਮ।
ਠੀਕ ਹੈ ਜੀ। ਦੋਸਤੋ, ਬਾਈ ਦਾ ਵੀ ਪੰਜ ਚਾਰ ਦਿਨ ਸੂਣ ਚ ਲੈ ਜਾਊਗੇ। ਕੱਢ ਲਾ ਬਾਈ। ਥਣ ਤੁਹਾਨੂੰ ਬਹੁਤ ਚੰਗਾ ਵਾ। ਇਹ ਗਿਰ ਤੇ ਤੇ ਸਾਹੀਵਾਲ ਦਾ ਕ੍ਰਾਸ ਆ, ਵਜਨ ਵਜਨ ਬਹੁਤ ਆ। ਬੰਨ ਦੇਖ ਲਓ, ਕੰਬਲਾ ਹੀ ਭਾਰੀ ਆ। ਚਾਰ ਹੀ ਥਣ ਆ ਗਏ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਮੋੜ ਲਿਆ ਬਾਈ। ਵਜਨ ਵਜਨ ਬਹੁਤ ਆ, ਦਰਮਿਆਨੇ ਕੱਦ ਕਾਠ ਚ ਆ, ਬੈਠਕਦਾਰ ਵਹਿੜ ਆ।
ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦਾ ਤਾਂ ਹੈਗਾ ਵਾ ਦਾ ਬਾਰਾਂ ਕਿਲੋ ਦਾ ਦਾ ਬਾਈ। ਐਤਕੀ ਵੀ ਬਾਰਾਂ ਕਿਲੋ ਦਾ ਮੌਜ ਨਹੀਂ ਪਾ ਜਾਊਗੀ। ਬਾਕੀ ਇਹਨੇ ਕਿਹੜਾ ਗਰਮੀ ਮਨਾਉਣੀ ਹੈਗੀ। ਤੁਸੀਂ ਦੇਖ ਸਕਦੇ ਬਾਈ ਦੀਆਂ ਬਾਹਰ ਹੀ ਖੜੀਆਂ ਵਾ, ਕੋਈ ਪੂਰਾ ਗਰਮੀ ਨਹੀਂ ਮਨਾਉਂਦੀਆਂ ਹੈਗੀਆਂ। ਥਣ ਤੋਂ ਨੇੜ ਤੋਂ ਵਿਖਾ ਦਿੰਨੇ ਹੈਗੇ। ਥਣ ਬਹੁਤ ਚੰਗਾ ਮੋਟਾ ਥਣ ਲੱਗਿਆ ਹੋਇਆ, ਚਾਰ ਹੀ ਥਣ ਆਗੇ। ਮੂੰਹ ਮੱਥੇ ਦੀ ਸੋਹਣੀ ਹੈਗੀ। ਕੀ ਮੁੱਲ ਆ ਬਾਈ ਇਹਦਾ?
ਇਹਦਾ ਪੈਂਤੀ ਹਜ਼ਾਰ ਰੁਪਇਆ ਬਾਈ, ਬਸ ਥੋੜਾ ਬਹੁਤਾ ਹੋ ਜੂ ਬਾਈ ਛੋਟ ਛੱਪਾ।
ਮਾਣ ਤਾਣ ਵਿੱਚੋਂ ਦੋਸਤੋ ਬਾਈ ਇਹਦਾ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ। ਅੱਜ ਦੀ ਵੀਡੀਓ 'ਚ ਦੋ ਜਾਨਵਰ ਵਿਕਾਊ ਸੀਗੇ ਬਾਈ ਦੇ, ਦੋਵੇਂ ਤੁਹਾਨੂੰ ਦਿਖਾ ਦੇ। ਇੱਕ ਨੰਬਰ ਤੇ ਸੂਈ ਸਵਾਈ, ਮੁੱਲ ਸੈਂਤੀ ਹਜ਼ਾਰ ਰੁਪਈਆ, ਮਗਰ ਬਹੁਤ ਸੋਹਣੀ ਪਈ ਡੱਬੀ ਵੱਛੀ ਹੈਗੀ। ਇੱਕ ਸਾਹੀਵਾਲ ਤੇ ਗਿਰ ਦਾ ਕ੍ਰਾਸ, ਪੰਜ ਚਾਰ ਦਿਨ ਸੂਣ ਦੇ ਵਿੱਚ ਲੈਂਦੀ ਆ, ਮੁੱਲ ਇਹਦਾ ਪੈਂਤੀ ਹਜ਼ਾਰ ਰੁਪਈਆ। ਦੋਵਾਂ ਨਗਰ ਤੁਹਾਨੂੰ ਕੋਈ ਵੀ ਨਾ ਪਸੰਦ ਆਉਂਦਾ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੇ ਜਾਊਗਾ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤਸੱਲੀ ਤੁਸੀਂ ਆ ਕੇ ਕਰਨੀ ਹੈ ਜੀ। ਧੰਨਵਾਦ ਜੀ।